ਮਾਲੀ ਨੇ ਕਿਹਾ ਕਿ ਜਦੋਂ Kejriwal ਨੇ ਦਿੱਲੀ ਦੇ ਵਿੱਚ ਇਹ ਕਿਹਾ ਕਿ ਮੇਰੀ ਅਗਨੀ ਪ੍ਰੀਖਿਆ ਲਈ ਜਾ ਰਹੀ ਹੈ, ਤਾਂ ਮਾਲੀ ਨੇ ਬੜਾ ਕਲੀਅਰਲੀ ਕਿਹਾ ਵੀ ਇਹ ਧਾਰਮਿਕ ਜਜ਼ਬਾਤਾਂ ਨੂੰ ਵਰਤਣ ਦਾ ਜਿਹੜਾ Modi ਤੇ ਹੁਣ Kejriwal ਜਿਹੜੇ ਧਾਰਮਿਕ ਜਜ਼ਬਾਤਾਂ ਨੂੰ, ਧਾਰਮਿਕ ਜਿਹੜੀਆਂ ਸ਼ਖਸੀਅਤਾਂ ਨੇ ਉਹਨਾਂ ਦੇ ਆਧਾਰ ਦੇ ਉੱਤੇ ਲੋਕਾਂ ਨੂੰ ਵਰਤ ਰਹੇ ਨੇ, ਇਹ ਜਮਹੂਰੀਅਤ ਦਾ ਇੱਕ ਤਰ੍ਹਾਂ ਦਾ ਕਹਿ ਲਓ ਕਿ ਉਹ ਉਹਦੇ ਘਾਣ ਕਰ ਰਹੇ ਨੇ। ਕਿ ਉਹ ਲਗਾਤਾਰ ਬੇਬਾਕੀ ਨਾਲ ਉਹ ਕਿਵੇਂ ਸਰਕਾਰ ਦੀਆਂ, Bhagwant Mann ਦੀ Punjab ਸਰਕਾਰ ਦੀਆਂ, ਉਹ ਤਾਂ ਕੇਂਦਰ ਦੀਆਂ ਨੀਤੀਆਂ ਤੇ ਵੀ ਬੋਲਦੇ ਨੇ, ਕਿਸਾਨਾਂ ਦੇ ਅੰਦੋਲਨ 'ਚ ਬੜੇ ਹੱਕ 'ਚ ਬੋਲਦੇ ਰਹੇ। ਇਹਨਾਂ ਨੇ ਸੀਤਾ ਅਤੇ ਰਾਮ ਦਾ ਨਾਂ ਲੈ ਕੇ ਮੇਰੀਆਂ ਧਾਰਮਿਕ ਭਾਵਨਾਵਾਂ ਭੜਕਾਈਆਂ ਨੇ। ਸੋ ਉਹਨਾਂ ਨੇ ਜਿਹੜੀ ਇਹ ਜਦੋਂ ਉਲਟ ਗੱਲ ਸੀ, ਉਹਨਾਂ ਨੇ ਬਲਕਿ ਮਾਲੀ ਨੇ ਇਹ ਕਿਹਾ ਵੀ ਇਹ ਜਿਹੜੇ ਵੱਡੇ ਲੀਡਰ ਨੇ ਲੋਕਾਂ ਨੂੰ ਧਾਰਮਿਕ ਭਾਵਨਾਵਾਂ 'ਚ ਵਰਤ ਕੇ ਉਹਨਾਂ ਨੂੰ ਇਮੋਸ਼ਨਲ ਕਰਕੇ ਉਹਨਾਂ ਨੂੰ ਵਰਤਦੇ ਨੇ, ਡੈਮੋਕ੍ਰੇਸੀ 'ਚ ਠੀਕ ਨਹੀਂ ਹੈ।
ਹਾਲਾਂਕਿ ਗੱਲ ਉਲਟ ਸੀ, ਗੱਲ ਉਲਟ ਸੀ, ਗਲਤ ਗੱਲ ਹੈ।
ਜਿਵੇਂ ਪੁਲਿਸ ਨੇ ਵੱਡੀ ਗਿਣਤੀ ਦੇ ਵਿੱਚ ਉੱਥੇ ਛਾਪਾ ਮਾਰਿਆ, ਉਹਨਾਂ ਦੇ ਘਰੋਂ ਉਹਨੂੰ ਗ੍ਰਿਫਤਾਰ ਕੀਤਾ, ਸਮਾਜਿਕ ਤੌਰ ਤੇ ਵੀ ਇਹ ਇੱਕ ਪੁਲਿਸ ਦਾ ਬਿਹੇਵੀਅਰ ਠੀਕ ਨਹੀਂ ਸੀ ਹੈਗਾ। ਪਿਆਰੇ ਲਾਲ ਗਰਗ ਵੀ ਉਹ ਸ਼ਖਸ ਨੇ ਜਿਹੜੇ ਬੜੀ ਬੇਬਾਕੀ ਦੇ ਨਾਲ ਆਪਣੇ ਵਿਚਾਰ ਰੱਖਦੇ ਨੇ। ਮੇਰਾ ਉਹਨਾਂ ਨਾਲ ਸਾਡੇ ਡਾਕਟਰਾਂ ਦੀ ਜਥੇਬੰਦੀ ਦੇ ਵਿੱਚ ਲੰਬਾ ਵਾਹ ਪਿਆ। ਜਬ ਉਹ ਕਦੇ ਵੀ ਇੱਕ ਪਰਸੈਂਟ ਵੀ ਨਾ ਝੂਠ ਬੋਲਣ ਵਾਲੇ ਨੇ, ਨਾ ਗਲਤ ਦੇ ਹੱਕ 'ਚ ਖੜਨ ਵਾਲੇ ਨੇ। ਅਪੀਲ ਕਰਾਂਗੇ ਸਾਰੀਆਂ ਡੈਮੋਕ੍ਰੈਟਿਕ ਤਾਕਤਾਂ ਨੂੰ Punjab ਦੀਆਂ ਨੂੰ ਕਿ ਉਹ ਮਾਲੀ ਦੀ ਰਿਹਾਈ ਵਾਸਤੇ ਇੱਕ ਵੱਡਾ ਜਨਤਕ ਅੰਦੋਲਨ ਅਸੀਂ ਬਣਾਈਏ। ਔਰ ਮੈਂ ਤਾਂ ਸੁਝਾਅ ਵੀ ਦਊਂਗਾ ਕਿ ਇਹ ਜੇਲ੍ਹ ਹੈ ਜਿਹੜੀ, ਇਹਦਾ ਦਰਵਾਜ਼ਾ ਇਹਨੂੰ ਲਗਾਤਾਰ ਜੇ ਸਰਕਾਰ ਨਹੀਂ ਮੰਨਦੀ ਅੱਜ ਦੇ ਧਰਨੇ ਤੋਂ ਬਾਅਦ, ਤਾਂ ਅਨਾਉਂਸ ਕਰਕੇ ਜੇਲ੍ਹ ਹੈ ਜਿਹੜੀ ਇਹਨੂੰ ਇੱਕ ਜਮਹੂਰੀਅਤ ਦੀ ਲੜਾਈ ਦਾ ਅਖਾੜਾ ਬਣਾ ਦੇਣਾ ਚਾਹੀਦਾ।
ਪਿਛਲੇ ਦਿਨੀ Malvinder Singh Maali ਹੋਰਾਂ ਦੀ ਗ੍ਰਿਫਤਾਰੀ ਹੁੰਦੀ ਹੈ ਤੇ ਉਸ ਗ੍ਰਿਫਤਾਰੀ ਦੇ ਵਿਰੁੱਧ Punjab ਦੇ ਵਿੱਚ ਥਾਂ ਥਾਂ ਘੋਲ ਹੁੰਦੇ ਨੇ, ਸਟਰਗਲ ਹੁੰਦੇ ਨੇ। Malvinder Singh Maali ਜਿਹੜੇ ਬੇਬਾਕ ਤਰੀਕੇ ਦੇ ਨਾਲ Punjab ਤੇ ਹਿੰਦੁਸਤਾਨ ਦੀ ਸਿਆਸਤ ਦੇ ਉੱਪਰ ਆਪਣੀ ਰਾਏ ਰੱਖਦੇ ਸੀ, ਉਹਨਾਂ ਦੀ ਗ੍ਰਿਫਤਾਰੀਆਂ ਨੂੰ ਇੰਟੈਲੈਕਚੁਅਲ ਵਰਗ, ਕਿਸਾਨ ਜਥੇਬੰਦੀਆਂ, Punjab ਦੇ ਆਮ ਸਮਾਜ ਨੇ ਕਿਹਾ ਕਿ ਇਹ ਸਰਕਾਰਾਂ ਵੱਲੋਂ ਉਹਨਾਂ ਲੋਕਾਂ ਦੀ ਆਵਾਜ਼ ਦੱਬਣ ਦੀ ਕੋਸ਼ਿਸ਼ ਹੈ ਜਿਹੜੇ ਲੋਕ ਬੇਬਾਕ ਤਰੀਕੇ ਦੇ ਨਾਲ ਸਰਕਾਰਾਂ ਦੀ ਨੀਤੀਆਂ ਦੇ ਉੱਪਰ ਬੋਲਦੇ ਨੇ। ਤੁਸੀਂ ਲਗਾਤਾਰ ਦੇਖ ਰਹੇ ਹੋ, ਅਸੀਂ ਤੁਹਾਨੂੰ ਹਰ ਉਹ ਘੋਲ ਦਿਖਾ ਰਹੇ ਹਾਂ ਜਿਹੜਾ ਸਰਦਾਰ Malvinder Singh Maali ਹੋਰਾਂ ਦੇ ਹੱਕ ਦੇ ਵਿੱਚ ਹੋ ਰਿਹਾ। ਅੱਜ ਅਸੀਂ ਰੋਡ ਤੇ ਬੈਠੇ ਹਾਂ, ਸਾਡੇ ਸਾਹਮਣੇ ਕੇਂਦਰੀ ਜੇਲ੍ਹ ਪਟਿਆਲਾ ਜਿੱਥੇ ਮਾਲੀ ਸਾਹਿਬ ਬੰਦ ਨੇ ਤੇ ਮੇਰੇ ਨਾਲ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਤੋਂ ਦਰਸ਼ਨਪਾਲ ਜੀ ਨੇ। ਅੱਜ ਪਟਿਆਲਾ ਦੇ ਵਿੱਚ ਸੰਘਰਸ਼ ਕੀਤਾ ਜਾ ਰਿਹਾ, Malvinder Singh Maali ਹੋਰਾਂ ਨੂੰ ਰਿਹਾ ਕੀਤਾ ਜਾਵੇ, ਉਹਨਾਂ ਦੀ ਜਿਹੜੀ ਐਫ ਆਈ ਆਰ ਹੋਈ ਹੈ ਉਹ ਕੁਐਸ਼ ਕੀਤੀ ਜਾਵੇ ਤੇ ਸਰਕਾਰਾਂ ਇਸ ਨੂੰ ਆਪਣੀ ਗਲਤੀ ਮੰਨਣ। ਡਾਕਟਰ ਸਾਹਿਬ ਮੇਰੇ ਨਾਲ ਨੇ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ ਆਇਆਂ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਧੰਨਵਾਦ, ਧੰਨਵਾਦ।
ਮਾਲੀ ਸਾਹਿਬ ਹੋਰਾਂ ਦੀ ਜਿਸ ਤਰੀਕੇ ਦੇ ਨਾਲ ਗ੍ਰਿਫਤਾਰੀ ਹੋਈ ਹੈ ਡਾਕਟਰ ਸਾਹਿਬ, ਉਹਨੂੰ ਲੈ ਕੇ ਸਰਕਾਰਾਂ ਦੇ ਉੱਪਰ ਸਵਾਲ ਉੱਠ ਰਹੇ ਨੇ। ਜ਼ਿਆਦਾਤਰ ਜਿਹੜਾ ਬੁੱਧੀਜੀਵੀ ਵਰਗ ਹੈ, ਕਿਸਾਨ ਜਥੇਬੰਦੀਆਂ, ਥਾਂ ਥਾਂ ਘੋਲ ਹੋਏ Punjab ਦੇ ਵਿੱਚ। ਕਿਹਾ ਗਿਆ ਕਿ ਇਹ ਤਰੀਕਾ ਉਹਨਾਂ ਲੋਕਾਂ ਦੀ ਆਵਾਜ਼ ਦੱਬਣ ਦਾ ਤਰੀਕਾ ਜਿਹੜੇ ਲੋਕ ਬੇਬਾਕ ਤਰੀਕੇ ਦੇ ਨਾਲ ਬੋਲਦੇ ਨੇ। ਅੱਜ ਆਪਾਂ ਪਟਿਆਲਾ ਦੇ ਵਿੱਚ ਰੋਡ ਦੇ ਉੱਪਰ ਬੈਠੇ ਹਾਂ, ਸਾਹਮਣੇ ਕੇਂਦਰੀ ਜੇਲ੍ਹ ਪਟਿਆਲਾ, ਆਪਣੇ ਮਾਲੀ ਸਾਹਿਬ ਇੱਥੇ ਅੰਦਰ ਕੀਤੇ ਹੋਏ ਨੇ। ਸੋ ਦੱਸੋ ਕਿ ਕਿਸ ਤਰੀਕੇ ਦੇ ਨਾਲ ਸਾਰਾ ਕੁਝ ਹੋ ਰਿਹਾ ਤੇ ਕੀ ਤੁਹਾਡੀ ਰਾਏ ਹੈ, ਕਿਉਂਕਿ ਇਹ ਗ੍ਰਿਫਤਾਰੀ ਇੱਕ ਮਾਸ ਮੂਵਮੈਂਟ ਬਣ ਗਈ, ਮਾਸ ਸਟਰਗਲ ਬਣ ਗਈ।
ਦੇਖੋ, ਮੈਂ ਬੜਾ ਕਲੀਅਰ ਕਰਨਾ ਚਾਹੁੰਦਾ ਕਿ ਪਹਿਲਾਂ ਤਾਂ Modi ਦੀ ਕੇਂਦਰ ਸਰਕਾਰ ਨੇ ਪੂਰੇ ਦੇਸ਼ ਦੇ ਵਿੱਚ ਬੁੱਧੀਜੀਵੀਆਂ, ਪੱਤਰਕਾਰਾਂ, ਕਲਾਕਾਰਾਂ, ਐਕਟਿਵਿਸਟਾਂ ਨੂੰ ਯੂਏਪੀਏ ਦੇ ਅੰਡਰ, ਅੱਡ ਅੱਡ ਕਾਨੂੰਨਾਂ ਦੇ, ਹੋਰ ਜਿਹੜੇ ਲੋਕ ਵਿਰੋਧੀ ਕਾਨੂੰਨ ਨੇ ਉਹਨਾਂ ਦੇ ਅੰਦਰ ਉਹਨਾਂ ਦੇ ਝੂਠੇ ਪਰਚੇ ਦਰਜ ਕੀਤੇ, ਉਹਨਾਂ ਨੂੰ ਜੇਲ੍ਹਾਂ 'ਚ ਧੱਕਿਆ। ਔਰ Punjab ਸਰਕਾਰ ਨੇ, ਅਸੀਂ ਮੀਡੀਆ ਤੇ ਕਈ ਵਾਰੀ ਦੇਖਦੇ ਹਾਂ ਵੀ ਕਿਵੇਂ ਉਹਨਾਂ ਨੇ ਅਜੀਤ ਅਖਬਾਰ ਨਾਲ ਵਿਵਹਾਰ ਕੀਤਾ, ਤੇ ਆ ਮਾਲਵਿੰਦਰ ਮਾਲੀ ਵਾਲੀ ਤਾਂ ਹੱਦ ਹੀ ਹੋ ਗਈ। ਮੈਂ ਮਾਲਵਿੰਦਰ ਮਾਲੀ ਨੂੰ ਨਿੱਜੀ ਤੌਰ ਤੇ ਵੀ ਜਾਣਦਾ, ਤੁਸੀਂ ਵੀ ਸਾਰੇ ਜਾਣਦੇ ਹੋ ਕਿ ਉਹ ਲਗਾਤਾਰ ਬੇਬਾਕੀ ਨਾਲ ਉਹ ਕਿਵੇਂ ਸਰਕਾਰ ਦੀਆਂ, Bhagwant Mann ਦੀ Punjab ਸਰਕਾਰ ਦੀਆਂ, ਉਹ ਤਾਂ ਕੇਂਦਰ ਦੀਆਂ ਨੀਤੀਆਂ ਤੇ ਵੀ ਬੋਲਦੇ ਨੇ, ਕਿਸਾਨਾਂ ਦੇ ਅੰਦੋਲਨ 'ਚ ਬੜੇ ਹੱਕ 'ਚ ਬੋਲਦੇ ਰਹੇ। ਇਹ Punjab ਜਿਹੜਾ ਇਹਨਾਂ ਨੇ ਬਿਆਨ ਦਿੱਤਾ, ਮੈਂ ਹੈਰਾਨ ਸੀ ਉਦਣ ਕਿ ਕਿਸੇ ਬੰਦੇ ਨੇ, ਆਮ ਆਦਮੀ ਪਾਰਟੀ ਦੇ ਨੇ ਐਫ ਆਈ ਆਰ ਦਰਜ ਕਰਵਾਈ ਹੈ ਵੀ ਮੇਰੀਆਂ ਧਾਰਮਿਕ ਭਾਵਨਾਵਾਂ ਹਰਟ ਹੋਈਆਂ ਨੇ। ਮਾਲੀ ਦੀ ਕਿਸੇ ਵੀਡੀਓ ਉਹਨਾਂ ਨੇ ਸੁਣੀ ਕਿ ਮਾਲੀ ਨੇ ਕਿਹਾ ਕਿ ਜਦੋਂ Kejriwal ਨੇ ਦਿੱਲੀ ਦੇ ਵਿੱਚ ਇਹ ਕਿਹਾ ਕਿ ਮੇਰੀ ਅਗਨੀ ਪ੍ਰੀਖਿਆ ਲਈ ਜਾ ਰਹੀ ਹੈ, ਤਾਂ ਮਾਲੀ ਨੇ ਬੜਾ ਕਲੀਅਰਲੀ ਕਿਹਾ ਵੀ ਇਹ ਧਾਰਮਿਕ ਜਜ਼ਬਾਤਾਂ ਨੂੰ ਵਰਤਣ ਦਾ ਜਿਹੜਾ Modi ਤੇ ਹੁਣ Kejriwal ਜਿਹੜੇ ਧਾਰਮਿਕ ਜਜ਼ਬਾਤਾਂ ਨੂੰ, ਧਾਰਮਿਕ ਜਿਹੜੀਆਂ ਸ਼ਖਸੀਅਤਾਂ ਨੇ ਉਹਨਾਂ ਦੇ ਆਧਾਰ ਦੇ ਉੱਤੇ ਲੋਕਾਂ ਨੂੰ ਵਰਤ ਰਹੇ ਨੇ, ਇਹ ਜਮਹੂਰੀਅਤ ਦਾ ਇੱਕ ਤਰ੍ਹਾਂ ਦਾ ਕਹਿ ਲਓ ਕਿ ਉਹ ਉਹਦੇ ਘਾਣ ਕਰ ਰਹੇ ਨੇ, ਕਿਉਂਕਿ ਉਹਦੇ ਨਾਲ ਲੋਕ ਕਹਿ ਲਓ ਧਾਰਮਿਕ ਭਾਵਨਾਵਾਂ ਦੇ ਨਾਲ ਲੋਕ ਬਿਲਕੁਲ ਕਿਸੇ ਬਿਨਾਂ ਤਰਕ ਤੋਂ, ਬਿਨਾਂ ਕਿਸੇ ਰੀਜ਼ਨਿੰਗ ਤੋਂ ਸੋਚ ਕੇ ਸਾਈਡ ਲੈਂਦੇ ਨੇ ਜਾਂ ਵਿਰੋਧ ਕਰਦੇ ਨੇ। ਉਹਦਾ ਉਹਨਾਂ ਨੇ ਵਿਰੋਧ ਕੀਤਾ ਆਪਣੀ ਵੀਡੀਓ 'ਚ। ਉਹ ਕਹਿੰਦੇ ਜੀ ਅਖੇ ਇਹਨਾਂ ਨੇ ਸੀਤਾ ਤੇ ਰਾਮ ਦਾ ਨਾਂ ਲੈ ਕੇ ਮੇਰੀਆਂ ਧਾਰਮਿਕ ਭਾਵਨਾਵਾਂ ਭੜਕਾਈਆਂ ਨੇ। ਸੋ ਉਹਨਾਂ ਨੇ ਜਿਹੜੀ ਇਹ ਜਦੋਂ ਉਲਟ ਗੱਲ ਸੀ, ਉਹਨਾਂ ਨੇ ਬਲਕਿ ਮਾਲੀ ਨੇ ਇਹ ਕਿਹਾ ਵੀ ਇਹ ਜਿਹੜੇ ਵੱਡੇ ਲੀਡਰ ਨੇ ਲੋਕਾਂ ਨੂੰ ਧਾਰਮਿਕ ਭਾਵਨਾਵਾਂ 'ਚ ਵਰਤ ਕੇ ਉਹਨਾਂ ਨੂੰ ਇਮੋਸ਼ਨਲ ਕਰਕੇ ਉਹਨਾਂ ਨੂੰ ਵਰਤਦੇ ਨੇ, ਡੈਮੋਕ੍ਰੇਸੀ 'ਚ ਠੀਕ ਨਹੀਂ ਹੈ।
ਹਾਲਾਂਕਿ ਗੱਲ ਉਲਟ ਸੀ, ਗੱਲ ਉਲਟ ਸੀ, ਗਲਤ ਗੱਲ ਹੈ।
ਸੋ ਉਹਨਾਂ ਨੂੰ ਉਲਟਾ ਜਿਵੇਂ ਫੜ ਕੇ ਅੰਦਰ ਕੀਤਾ ਗਿਆ, ਔਰ ਜਿਵੇਂ ਪਟਿਆਲੇ ਇਸੇ ਸ਼ਹਿਰ ਦੇ ਵਿੱਚ ਉਹਨਾਂ ਦੇ ਭਰਾ ਰਣਜੀਤ ਸਿੰਘ ਦੇ ਘਰੇ ਉਹ ਆਏ ਹੋਏ ਸੀ। ਅਗਲੇ ਦਿਨ ਉਹਨਾਂ ਨੇ ਕੋਈ ਭਾਸ਼ਣ ਦੇਣਾ ਸੀ, ਟੌਹੜਾ ਸਾਹਿਬ ਦੇ ਯਾਦ ਦੇ ਵਿੱਚ ਕੋਈ ਰੱਖਿਆ ਹੋਇਆ ਸੀ।
ਪ੍ਰੋਗਰਾਮ ਸੀ ਇੱਥੇ।
ਉਸ ਪ੍ਰੋਗਰਾਮ ਤੋਂ ਇੱਕ ਰਾਤ ਪਹਿਲਾਂ ਜਿਵੇਂ ਪੁਲਿਸ ਨੇ ਵੱਡੀ ਗਿਣਤੀ ਦੇ ਵਿੱਚ ਉੱਥੇ ਛਾਪਾ ਮਾਰਿਆ, ਉਹਨਾਂ ਦੇ ਘਰੋਂ ਉਹਨੂੰ ਗ੍ਰਿਫਤਾਰ ਕੀਤਾ। ਸਮਾਜਿਕ ਤੌਰ ਤੇ ਵੀ ਇਹ ਇੱਕ ਪੁਲਿਸ ਦਾ ਬਿਹੇਵੀਅਰ ਠੀਕ ਨਹੀਂ ਸੀ ਹੈਗਾ। ਇੱਕ ਸਿਵਲ ਸੁਸਾਇਟੀ ਦੇ ਅੰਦਰ ਜਾਂ ਸਿਵਲ ਸਮਾਜ ਦੇ ਅੰਦਰ, ਖਾਸ ਕਰਕੇ ਮੈਂ ਹੁਣ Punjab ਦੀ ਗੱਲ ਕਰ ਰਿਹਾ, Punjab ਦੇ ਲੋਕ ਇਹ ਕਦਾਚਿਤ ਬਰਦਾਸ਼ਤ ਨਹੀਂ ਕਰਨਗੇ। ਔਰ ਮੈਂ ਕਿਸਾਨ ਆਗੂ ਹਾਂ, ਅਸੀਂ ਕਿਸਾਨ ਜਥੇਬੰਦੀਆਂ ਵਾਲੇ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਦੇ। ਇਸੇ ਕਰਕੇ ਅੱਜ ਮਾਲਵਿੰਦਰ ਮਾਲੀ ਦੀ ਗ੍ਰਿਫਤਾਰੀ ਦੇ ਵਿਰੋਧ 'ਚ, ਉਹਨਾਂ ਦੀ ਰਿਹਾਈ ਲਈ, ਉਹਨਾਂ ਦੀ ਐਫ ਆਈ ਆਰ ਨੂੰ ਕੁਐਸ਼ ਕਰਾਉਣ ਲਈ ਜੋ ਇੱਥੇ ਧਰਨਾ ਲਾਇਆ, ਪਿਆਰੇ ਲਾਲ ਗਰਗ ਉਹਨਾਂ ਨੇ ਇਹਦਾ ਸੱਦਾ ਦਿੱਤਾ, ਪ੍ਰੋਫੈਸਰ ਮਨਜੀਤ ਸਿੰਘ ਨੇ, ਪਿਆਰੇ ਲਾਲ ਗਰਗ ਨੇ। ਪਿਆਰੇ ਲਾਲ ਗਰਗ ਵੀ ਉਹ ਸ਼ਖਸ ਨੇ ਜਿਹੜੇ ਬੜੀ ਬੇਬਾਕੀ ਦੇ ਨਾਲ ਆਪਣੇ ਵਿਚਾਰ ਰੱਖਦੇ ਨੇ। ਮੇਰਾ ਉਹਨਾਂ ਨਾਲ ਸਾਡੇ ਡਾਕਟਰਾਂ ਦੀ ਜਥੇਬੰਦੀ ਦੇ ਵਿੱਚ ਲੰਬਾ ਵਾਹ ਪਿਆ। ਜਬ ਉਹ ਕਦੇ ਵੀ ਇੱਕ ਪਰਸੈਂਟ ਵੀ ਨਾ ਝੂਠ ਬੋਲਣ ਵਾਲੇ ਨੇ, ਨਾ ਗਲਤ ਦੇ ਹੱਕ 'ਚ ਖੜਨ ਵਾਲੇ ਨੇ। ਪਿਆਰੇ ਲਾਲ ਗਰਗ ਨੇ ਜਦੋਂ ਇਹ ਸੱਦਾ ਦਿੱਤਾ ਤਾਂ ਮੈਨੂੰ ਲੱਗਿਆ, ਮੈਂ ਡਾਕਟਰ ਸਾਹਿਬ ਨਾਲ ਗੱਲ ਕੀਤੀ ਵੀ ਡਾਕਟਰ ਸਾਹਿਬ ਪਟਿਆਲੇ ਤੁਸੀਂ ਰੱਖਿਆ ਪ੍ਰੋਗਰਾਮ, ਅਸੀਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵੱਲੋਂ ਇਹਦੇ 'ਚ ਵੱਧ ਤੋਂ ਵੱਧ ਯੋਗਦਾਨ ਪਾਵਾਂਗੇ, ਅਸੀਂ ਪਾ ਵੀ ਰਹੇ ਹਾਂ। ਸੋ ਮੈਂ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦਾ ਕਿ ਇਹ ਜਿਹੜਾ ਮੁੱਦਾ ਹੈ, ਇਹ ਮੁੱਦਾ ਸੁਲਗ ਰਿਹਾ ਹੈ, ਇਹਦੇ ਭਾਂਬੜ ਬਲਣਗੇ ਔਰ ਉਸ ਭਾਂਬੜ ਜਿਹੜੇ ਬਲਣਗੇ ਉਹਦੇ ਸੇਕ ਦੇ ਵਿੱਚ ਤੁਸੀਂ ਸੜ ਕੇ ਸੁਆਹ ਹੋ ਜਾਓਗੇ। ਮਾਲੀ ਦੀ ਗ੍ਰਿਫਤਾਰੀ ਦੀ ਐਫ ਆਈ ਆਰ ਹੈ ਜਿਹੜੀ, ਅਗਰ ਉਹਨੂੰ ਕੁਐਸ਼ ਨਹੀਂ ਕੀਤਾ ਜਾਂਦਾ, ਉਹਨੂੰ ਰਿਹਾ ਨਹੀਂ ਕੀਤਾ ਜਾਂਦਾ, ਤਾਂ ਅਸੀਂ ਅਪੀਲ ਕਰਾਂਗੇ ਸਾਰੀਆਂ ਡੈਮੋਕ੍ਰੈਟਿਕ ਤਾਕਤਾਂ ਨੂੰ Punjab ਦੀਆਂ ਨੂੰ ਕਿ ਉਹ ਮਾਲੀ ਦੀ ਰਿਹਾਈ ਵਾਸਤੇ ਇੱਕ ਵੱਡਾ ਜਨਤਕ ਅੰਦੋਲਨ ਅਸੀਂ ਬਣਾਈਏ। ਔਰ ਮੈਂ ਤਾਂ ਸੁਝਾਅ ਵੀ ਦਊਂਗਾ ਕਿ ਜੇਲ੍ਹ ਹੈ ਜਿਹੜੀ, ਇਹਦਾ ਦਰਵਾਜ਼ਾ ਇਹਨੂੰ ਲਗਾਤਾਰ ਜੇ ਸਰਕਾਰ ਨਹੀਂ ਮੰਨਦੀ ਅੱਜ ਦੇ ਧਰਨੇ ਤੋਂ ਬਾਅਦ, ਤਾਂ ਅਨਾਉਂਸ ਕਰਕੇ ਜੇਲ੍ਹ ਹੈ ਜਿਹੜੀ ਇਹਨੂੰ ਇੱਕ ਜਮਹੂਰੀਅਤ ਦੀ ਲੜਾਈ ਦਾ ਅਖਾੜਾ ਬਣਾ ਦੇਣਾ ਚਾਹੀਦਾ। ਔਰ ਜੇਲ੍ਹ ਦੇ ਦਰਵਾਜ਼ੇ ਤੇ ਮਾਲਵਿੰਦਰ ਮਾਲੀ ਦੇ ਘਰ ਦੇ ਰਿਸ਼ਤੇਦਾਰ, ਜਿੰਨੇ ਉਹਦੇ ਪੁਰਾਣੇ ਦੋਸਤ ਮਿੱਤਰ ਨੇ, ਜਿੰਨੀਆਂ ਕਿਸਾਨ ਮਜ਼ਦੂਰ ਜਥੇਬੰਦੀਆਂ ਨੇ, ਜਿੰਨੀਆਂ ਜਮਹੂਰੀ ਹੱਕਾਂ ਦੀਆਂ ਜਥੇਬੰਦੀਆਂ ਨੇ, ਈਵਨ ਜਿੰਨੀਆਂ ਵੀ Punjab ਦੀਆਂ ਹੋਰ ਸਿਆਸੀ ਪਾਰਟੀਆਂ ਨੇ, ਸਾਰੀਆਂ ਨੂੰ ਮੈਂ ਸੱਦਾ ਦਿੰਦਾ ਵੀ ਆਓ ਇਸ ਜਮਹੂਰੀਅਤ ਦੀ ਪ੍ਰਾਪਤੀ ਦੀ ਲੜਾਈ ਵਿੱਚ ਮਾਲਵਿੰਦਰ ਮਾਲੀ ਦੇ ਉੱਤੇ ਜੋ ਹਮਲਾ ਹੋਇਆ, ਇਹ ਆਪਣੇ ਆਪ 'ਚ ਕਹਿ ਲਓ ਆਪਣੇ ਲਈ ਸਾਰਿਆਂ ਲਈ ਇੱਕ ਚੁਣੌਤੀ ਹੈ। ਔਰ ਇਹ ਜਿਵੇਂ ਨਹੀਂ ਕਹਿੰਦੇ ਚੌਲਾਂ ਦੇ ਦਾਣੇ ਚੋਂ ਇੱਕ ਦਾਣਾ ਖਾ ਕੇ ਕਹਿ ਦਿੰਦੇ ਆ ਵੀ ਪੱਕ ਗਿਆ, ਇਹ ਆਪਣੇ ਲਈ ਇੱਕ ਤਰ੍ਹਾਂ ਨਾਲ ਉਹ ਹੈ ਵੀ ਜੇ ਆਪਾਂ ਇਹਦੇ ਤੇ ਨਾ ਲੜੇ, ਨਾ ਖੜੇ, ਤਾਂ ਇਹ ਹਮਲੇ ਨੇ ਜਿਹੜੇ ਆਪਣੇ ਸਾਰਿਆਂ ਤੇ ਹੋਰ ਜ਼ਿਆਦਾ ਹੋਣਗੇ। ਸੋ ਮੈਂ ਅੰਤ ਦੇ ਵਿੱਚ ਫੇਰ ਸਾਰਿਆਂ ਨੂੰ ਅਪੀਲ ਕਰਦਾ ਵੀ ਆਓ ਇਸ ਲੜਾਈ ਦੇ ਵਿੱਚ ਵੱਧ ਤੋਂ ਵੱਧ ਹਿੱਸਾ ਪਾ ਕੇ ਮਾਲਵਿੰਦਰ ਮਾਲੀ ਨੂੰ ਜੇਲ੍ਹ ਤੋਂ ਕਢਾਈਏ ਤੇ ਅਗਲੇ ਕਦਮ ਨੇ ਜਿਹੜੇ ਚਾਹੇ ਕੇਂਦਰ ਸਰਕਾਰ ਦੇ ਹੋਣ ਚਾਹੇ ਹਰਭਜਨ ਆਪਣੇ ਮਾਨ ਦੀ ਸਰਕਾਰ ਦੇ ਹੋਣ, ਉਹਨਾਂ ਸਾਰਿਆਂ Bhagwant Mann ਦੀ ਸਰਕਾਰ ਦੇ ਹੋਣ, ਆਪਾਂ ਉਹ ਕਦਮਾਂ ਨੂੰ ਰੋਕੀਏ ਤੇ ਲੋਕਾਂ ਨੂੰ ਸਿਵਲ ਸੁਸਾਇਟੀ 'ਚ ਜਿਵੇਂ ਲੋਕ ਜਿਉਂਦੇ ਨੇ, ਜਿਵੇਂ ਯੂਰਪ ਦੇ ਵਿੱਚ ਲੋਕਾਂ ਨੂੰ ਬੋਲਣ ਦਾ, ਲਿਖਣ ਦਾ, ਪੜ੍ਹਨ ਦਾ ਅਧਿਕਾਰ ਹੈ, ਆਪਣੇ ਵੱਖਰੇ ਵਿਚਾਰ ਰੱਖਣ ਦਾ ਅਧਿਕਾਰ ਹੈ, ਜ਼ਬਾਨ ਬੰਦ ਕਰਨੀ, ਪੈਨ ਕਲਮ ਬੰਦ ਕਰਨੀ, ਇਹ ਕਿਸੇ ਵੀ ਸਮਾਜ ਲਈ ਸਭ ਤੋਂ ਜ਼ਿਆਦਾ ਖਤਰਨਾਕ ਗੱਲ ਹੁੰਦੀ ਹੈ। ਸੋ ਇਸ ਖਤਰੇ ਦੇ ਖਿਲਾਫ ਆਓ ਰੱਜ ਡਟ ਕੇ ਲੜੀਏ।
ਜੀ, ਇੱਕ ਡਾਕਟਰ ਸਾਹਿਬ ਹੋਰ ਵੀ ਗੱਲ ਹੈ ਕਿ ਦੱਸਿਆ ਜਾ ਰਿਹਾ ਹੈ ਕਿ Punjab ਦੇ ਵਿੱਚ ਪੋਲੀਟੀਕਲੀ ਅਨਸਟੇਬਿਲਿਟੀ ਹੈ, ਕਿ ਮੁੱਖ ਮੰਤਰੀ ਚੇਂਜ ਹੋਣ ਤੱਕ ਦੀਆਂ ਗੱਲਾਂ ਹੋ ਰਹੀਆਂ ਨੇ ਕਿ Punjab ਦੇ ਵਿੱਚ ਮੁੱਖ ਮੰਤਰੀ ਬਦਲ ਦਿੱਤਾ ਜਾਊਗਾ। ਬੀਤੇ ਰਾਤ ਵੀ ਤੁਸੀਂ ਦੇਖਿਆ ਹੋਣਾ ਸੋਸ਼ਲ ਮੀਡੀਆ ਦੇ ਉੱਪਰ ਲੰਮੀ ਇੱਕ ਜਿਹੜੀ ਬਹਿਸ ਸੀ ਉਹ ਚੱਲਦੀ ਰਹੀ। ਇਸ ਚੀਜ਼ ਨੂੰ ਕਿਸਾਨ ਜਥੇਬੰਦੀਆਂ ਕਿਵੇਂ ਦੇਖਦੀਆਂ ਨੇ?
ਦੇਖੋ, ਜਿਹੜੀ Punjab ਦੀ ਇਨਸਟੇਬਿਲਟੀ ਹੈ ਨਾ, ਇਹ ਅਨਸਟੇਬਿਲਟੀ ਹੈ ਜਿਹੜੀ, ਇਹ ਰਹੂਗੀ ਜਦੋਂ ਤੱਕ ਸਮਾਜ ਦੇ ਅੰਦਰ ਬੇਰੁਜ਼ਗਾਰੀ ਹੈ, ਜਦੋਂ ਤੱਕ, ਕਿਉਂਕਿ ਨੰਗੇ ਚਿੱਟੇ ਰੂਪ ਦੇ ਵਿੱਚ ਢਾਈ ਸਾਲਾਂ ਦੇ ਅੰਦਰ ਇਹਨਾਂ ਦੇ ਐਮ ਐਲ ਏ, ਇਹਨਾਂ ਦੇ ਮੰਤਰੀ, ਇਹਨਾਂ ਦੀ ਬਿਊਰੋਕ੍ਰੇਸੀ, ਇਹਨਾਂ ਦੇ ਸਾਰੇ ਅਫਸਰ ਨੇ ਜਿਹੜੇ ਉਹ ਉਹ ਕੁਝ ਕਰ ਰਹੇ ਨੇ ਜਿਹੜੇ ਲੋਕਾਂ ਨੇ ਬਲਕਿ ਸਦੀਆਂ ਤੋਂ ਜਿਹੜੇ ਲੋਕਾਂ ਨੂੰ ਰਿਜੈਕਟ ਕੀਤਾ ਸੀ, ਉਹਨਾਂ ਦੇ ਖਿਲਾਫ ਲੋਕਾਂ ਦਾ ਹੀ ਵਿਰੋਧ ਇਹੀ ਸੀ, ਨੰਬਰ ਇੱਕ। ਨੰਬਰ ਦੋ, ਇਹ ਗੱਲ ਮੈਂ ਕਲੀਅਰ ਕਰਨੀ ਚਾਹੁੰਦਾ, ਚਾਹੇ ਕੱਲ੍ਹ ਨੂੰ ਕੋਈ ਮੁੱਖ ਮੰਤਰੀ ਆ ਜੇ, Punjab ਦੀ ਜਨਤਾ ਆਰਗੇਨਾਈਜ਼ਡ ਵੀ ਹੈ, ਕੌਨਸ਼ੀਅਸ ਵੀ ਹੈ, ਲੜਾਕੀ ਵੀ ਹੈ। ਉਹ ਕੇਂਦਰ ਦੇ ਖਿਲਾਫ ਵੀ ਲੜਦੇ ਨੇ, ਆਪਣੀ ਚੰਡੀਗੜ੍ਹ ਦੀ ਸਰਕਾਰ ਦੇ ਖਿਲਾਫ ਵੀ ਲੜਦੇ ਰਹਿਣਗੇ। ਸੋ ਇਹਨਾਂ ਕੰਟਰਾਡਿਕਸ਼ਨ ਦੇ ਵਿੱਚੋਂ, ਇਹਨਾਂ ਜਿਹੜੀਆਂ ਸਾਡੇ ਸੰਕਟਮਈ ਹਾਲਤਾਂ ਨੇ ਇਹਦੇ ਵਿੱਚੋਂ, ਸੰਘਰਸ਼ਾਂ ਵਿੱਚੋਂ ਕੋਈ ਵੀ ਸਰਕਾਰ ਜਿਹੜੀ ਢੰਗ ਨਾਲ ਬੇਰੁਜ਼ਗਾਰੀ ਤੇ ਨੂੰ ਨੱਥ ਮਾਰੂਗੀ, ਨਸ਼ਿਆਂ ਨੂੰ ਨੱਥ ਮਾਰੂਗੀ, ਕਿਸਾਨਾਂ ਮਜ਼ਦੂਰਾਂ ਦੇ ਸੰਕਟ ਵਾਲੇ ਜਿਹੜੇ ਮੁੱਦੇ ਨੇ ਉਹਨੂੰ ਹੱਲ ਕਰਨ ਦੀ ਕੋਸ਼ਿਸ਼ ਕਰੂਗੀ, ਉਹ ਸਟੇਬਲ ਰਹਿ ਪਊਗੀ। ਨਹੀਂ ਸਟੇਬਿਲਿਟੀ ਨੂੰ ਇੱਕ ਸੁਪਨਾ ਰਹਿ ਜਾਊਗਾ ਸਾਡਾ। ਲੋਕ ਪੱਖੀ, ਸਮਾਜ ਪੱਖੀ, ਕਿਸਾਨ ਮਜ਼ਦੂਰ ਪੱਖੀ, ਔਰਤਾਂ ਦੇ ਪ੍ਰਤੀ ਇੱਕ ਤਰ੍ਹਾਂ ਦੀ ਸੰਵੇਦਨਸ਼ੀਲਤਾ ਵਾਲੀ ਸਰਕਾਰ ਹੈ ਜਿਹੜੀ, ਦਲਿਤਾਂ ਪ੍ਰਤੀ ਸੰਵੇਦਨਸ਼ੀਲਤਾ ਵਾਲੀ, Punjab ਦੇ ਹੱਕਾਂ ਵਾਲੀ। ਹੁਣ ਦੇਖੋ, ਕੇਂਦਰ ਦੇ ਖਿਲਾਫ ਲੜਦੇ ਆਇਆ Punjab ਖੁਦ ਮੁਖਤਾਰੀ ਲਈ, ਵੱਧ ਅਧਿਕਾਰਾਂ ਲਈ। ਇਸ ਕਰਕੇ ਵੱਡਾ ਮਸਲਾ ਸਾਡੇ Punjab ਲਈ ਇਹ ਹੈ ਕਿ ਅਸੀਂ ਆਪਣੇ ਇਹਨਾਂ ਹੱਕਾਂ ਵਾਸਤੇ ਵੀ ਲੜੀਏ, ਆਪਣੇ ਲੋਕਾਂ ਦੇ ਜਿਹੜੇ ਮੁੱਦੇ ਨੇ ਉਹਨਾਂ ਵਾਸਤੇ ਵੀ ਅਸੀਂ ਕੰਮ ਕਰੀਏ।
ਜੀ, ਸ਼ੁਕਰੀਆ ਡਾਕਟਰ ਸਾਹਿਬ। ਦੋਸਤੋ, ਤੁਸੀਂ ਦੇਖ ਵੀ ਸਕਦੇ ਹੋ ਕਿ ਪਿੱਛੇ ਅਸੀਂ ਹਲੇ ਸ਼ੁਰੂਆਤ ਦਾ ਟਾਈਮ ਹੈ ਜਦੋਂ ਤੁਸੀਂ ਆਹ ਵੀਡੀਓ ਦੇਖ ਰਹੇ ਹੋ, ਤਮਾਮ ਲੋਕ ਇੱਥੇ ਜੁੜ ਰਹੇ ਨੇ, ਸੜਕ ਦੇ ਉੱਪਰ ਬੈਠੇ ਨੇ ਦਰੀਆਂ ਵਿਛਾ ਕੇ। ਇੱਥੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਲੋਕ ਨੇ ਇਕੱਠੇ ਹੋ ਰਹੇ ਨੇ Malvinder Singh Maali ਹੋਰਾਂ ਦੇ ਹੱਕ ਦੇ ਵਿੱਚ।